ਕੀ ਕਰਦੀ ਆ?
ਮੈਂ?
ਹਾਂ।
ਮੈਂ ਬਣਾਉਣੀ ਆ ਗੋਭੀ ਦੀ ਸਬਜ਼ੀ, ਕੱਟੀ ਜਾਂਦੀ ਆ।
ਕਿਉਂ ਤੜਕੀ ਤੜਕੀ ਮਜ਼ਾਕ ਕਰਦੀ ਆ ਤੂੰ? ਕਿੱਦਾਂ ਕਹਾਂ ਮਾਰੀ ਇੰਨੇ ਕੱਪੜਿਆਂ ਦੀ ਆ?
ਤੂੰ ਦਿਖ ਤਾਂ ਰਿਹਾ, ਨਾਲ ਪੁੱਛ ਰਿਹਾ ਵੀ ਕੀ ਕਰ।
ਚੱਲ ਐਂ ਕਰ ਫਿਰ, ਕੰਮ ਕਰ ਤੇ ਇੱਕ ਚਾਹ ਬਣਾ ਦੇ।
ਹਾਂ। ਕੀ?
ਚਾਹ।
ਸੁਣਿਆ ਨਹੀਂ।
ਚਾਹ ਬਣਾ ਦੇ ਯਾਰ।
ਹੋਏ ਤੇ ਚਾਹ ਵਾਲੇ ਭਾਂਡੇ ਪਹਿਲਾਂ ਨੇ ਧੋਣ ਵਾਲੇ ਪਏ ਨੇ, ਕੱਪ ਦੇ ਜਿਹੜੇ ਢੇਰ ਲੱਗਿਆ ਪਿਆ, ਮੈਥੋਂ ਨਹੀਂ ਬਣਦੀ ਬਾਈ ਬਿੰਦੇ ਬਿੰਦੇ ਚਾਹ।
ਉਹ ਤਾਂ ਹੁਣ ਤੇਰੀ ਗਲਤੀ ਆ, ਤੜਕੇ ਦੀ ਮਾਂ ਦਿੰਦੀ ਬਣਾ, ਮੇਰਾ ਸਰੀਰ ਟੁੱਟੀ ਜਾਂਦਾ ਯਾਰ।
ਬਿੰਦੇ ਬਿੰਦੇ ਚਾਹ ਨਹੀਂ ਮੈਥੋਂ ਨਹੀਂ ਬਣਦੀ ਹੈਗੀ, ਆਪਦੀ ਬਣਾ ਕੇ ਪੀ ਲਾ ਤੂੰ ਤਾਂ ਉਹੀ।
ਬਣਾ ਦੇ। ਇੰਨਾ ਵੀ ਨਾ ਲੱਗੀ ਰਿਹਾ ਕਰ ਤੂੰ, ਸਾਰਾ ਦਿਨ ਕੰਮ ਕਰ ਲਿਆ ਕਰ, ਖੜੀ ਹੋ, ਚਾਹ ਬਣਾ।
ਹੋਰ ਪਿੰਡ ਵਾਲੇ ਕੰਮ ਕਰਕੇ ਜਾਂਦੇ ਨੇ ਨਾ, ਜਦ ਤੱਕ ਕੰਮ ਵਾਲੀ ਲਾ ਰੱਖੀ ਆ। ਗੱਲਾਂ ਦੇਖ ਲੈ ਕੀ ਮਾਰਦਾ।
ਉਹ ਤਾਂ ਕੰਮ ਵਾਲੀ ਨੂੰ ਨਹੀਂ ਤੇਰੇ ਨਾਲ ਵਿਆਹ ਕਰਾਉਂਦਾ ਮੈਂ।
ਕੰਮ ਵਾਲੀ ਨਾ ਕਰਾ ਲੈਂਦਾ।
ਤੂੰ ਚਾਹ ਬਣਾ ਦੇ, ਭਕਾਈ ਨਾ ਮਾਰ।
ਮੈਥੋਂ ਨਹੀਂ ਬਣਦੀ ਹੈਗੀ ਅੜੀ, ਆਪਦੀ ਆਪ ਬਣਾ ਕੇ ਪੀ ਲੋ। ਬਿੰਦੇ ਬਿੰਦੇ ਕਦੇ ਭੁੱਕੀ ਦਾ ਡੱਬਾ ਫੜਾ ਦੇ, ਕਦੇ ਚਾਹ ਦੇ ਦੇ, ਕਦੇ ਕੁਛ ਕਰਦੇ, ਕਦੇ ਕੁਛ ਕਰ, ਤਾਂ ਨਸ਼ੇ ਨੀ ਪੂਰੇ ਹੁੰਦੇ ਸਾਰਾ ਦਿਨ।
ਡੱਬਾ ਤਾਂ ਮੈਂ ਆਪੇ ਚੱਕ ਲੂ, ਚਾਹ ਬਣਾ ਦੇ।
ਮੈਥੋਂ ਨਹੀਂ ਬਣਦੀ ਹੈਗੀ। ਮੈਂ ਤਾਂ ਪਹਿਲਾਂ ਪਹਿਲਾਂ ਗੋਹਾ ਚਕਾ, ਫਿਰ ਚਾਹ ਬਣਾ ਕੇ ਦੂੰ।
ਬਣਾ ਦੇ ਯਾਰ,
ਚੱਲ।
ਮੈਂ ਆਪੇ ਛਿੜ ਦੂੰਗਾ, ਤੂੰ ਚਾਹ ਬਣਾ।
ਕਿੱਡਾ ਹਰਾਮੀ ਆ ਨੀ, ਕਿੱਡਾ ਹਰਾਮੀ ਆ, ਲਹੂ ਪੀ ਰਿਹਾ। ਆਮਲੀ ਬੰਦਾ ਵੀ ਨਾ ਕਿਸੇ ਨੂੰ ਟੱਕਰੇ ਬਈ, ਕਿਸੇ ਨੂੰ ਨਾ ਟੱਕਰੇ। ਜਿਹੜਾ ਮੇਰਾ ਅਮਲੀ ਨੇ ਲਹੂ ਪੀਤਾ ਹੋਇਆ ਕਦੇ।
ਪੜ੍ਹੀ ਲਿਖੀ ਵੀ ਨਾ ਹੋਵੇ ਕਿਸੇ ਦੇ ਬਹੂ, ਮੈਂ ਕਹਣਾ ਅਮਲੀ ਦੇ।
ਬਈ ਮੇਰੇ ਘਰ ਵਾਲਾ ਨਹੀਂ ਟੋਟਣ ਪਾੜਦਾ ਤੇਰਾ।
ਮੈਂ ਵੀ ਐਂ ਕਹਿ ਸਕਦਾ ਤੈਨੂੰ।
ਲੈ ਫੜ ਚਾਹ।
ਲੈ।
ਲੈ ਹੁਣ ਐ ਕਰ, ਚਾਹ ਪੀ ਕੇ ਨਾ ਮੇਰੇ ਨਾਲ ਗੋਹਾ ਚਕਾ ਲੈ। ਬਾਹਲਾ ਢੇਰ ਲੱਗ ਰਿਹਾ, ਬਾੜੇ 'ਚ ਸਿੱਟ ਕੇ ਆਉਣਾ, ਫਿਰ ਉਹਨੂੰ ਗਹਾਰੇ ਨੂੰ ਗੋਹਾ ਲਾਉਣਾ ਮੈਂ।
ਨਾ ਹੁਣ ਬੁੜੀਆਂ ਦੇ ਕੰਮ ਮੈਂ ਕਰੂੰ?
ਕਿਉਂ ਬੁੜੀਆਂ ਦੇ ਕੰਮ ਨੂੰ ਕਿ ਆਪਦੇ ਘਰ ਦਾ ਕੰਮ ਆ, ਇਹਦੇ ਵਿੱਚ ਕੀ ਆ? ਲੋਕ
ਮੈਂ ਤਾਂ ਖੇਤ ਬੰਨੇ ਵੀ ਕਰਨਾ ਹੁੰਦਾ, ਘਰੇ ਵੀ ਕਰਿਆ ਕਰਾਂ ਹੁਣ।
ਕੋਈ ਨਾ ਖੇਤ ਬੰਨੇ ਬਾਲ ਜੀ, ਮੈਂ ਕੀ ਕਹਿੰਦੀ ਖੇਤ ਬੰਨੇ ਜਾਣਾ।
ਮੈਂ ਤਾਂ ਜਾਣਾ ਚਾਹ ਪੀ ਕੇ।
ਆਹ ਕੀ ਗੱਲ ਬਣੀ ਹੁਣ ਤਾਂ? ਤੂੰ ਕਹਿੰਦੀ ਮੈਨੂੰ ਚਾਹ ਲਿਆ ਦੇ, ਮੈਂ ਤਾਂ ਫਿਰ ਤੇਰੇ ਨਾਲ ਕੰਮ ਕਰਾਉਂ।
ਉਹਦਾ ਕਹਿਤਾ ਸੀ, ਨਾਲੇ ਗੱਲ ਸੁਣ ਲੈ ਮੇਰੀ ਇੱਕ। ਹੁਣ ਬੁੜੀਆਂ ਦੇ ਕੰਮ 'ਚ ਮੈਂ ਕਰੂੰਗਾ, ਫਿਰ ਐਂ ਬੰਦੇ ਵਾਲੇ ਕੌਣ ਕਰੂਗਾ ਦੱਸੀ?
ਉਹ ਮੈਂ ਕਰਾ ਦੂੰ, ਕੀ ਕੰਮ ਕਰਾਉਣਾ ਖੇਤ ਤੇਰੇ ਨਾਲ।
ਤੂੰ ਜ਼ਿਆਦਾ ਮੂਹਰੇ ਨਾ ਬੋਲਿਆ ਕਰ, ਜਦੋਂ ਮੈਂ ਕਾਰਡ ਇੱਕ ਵੱਧ ਲਾ ਲਿਆ ਨਾ, ਬਾਲ ਬਾਲ ਕਰ ਦੂੰਗਾ ਗੁੱਤ ਜੀ ਦਾ।
ਚਿੱਤ ਤਾਂ ਮੇਰਾ ਐਂ ਜੀ ਕਰਦਾ ਨਾ ਵੀ ਉਹਨੂੰ ਗੋਹੇ ਵਾਲੇ ਬੱਠਲ ਚ ਪਾ ਕੇ ਲੈ ਜਾ ਭੁੱਕੀ ਨੂੰ, ਰੂੜੀ ਤੇ ਭਗਾਇਆ ਵਾ ਜਿੱਥੇ ਤੈਨੂੰ ਲੱਭੇ ਵੀ ਨਾ। ਗੋਹੇ ਚ ਮਿਸਕ ਕਰਕੇ ਪਾਥੀਆਂ ਪੱਥੂ ਜਿੱਦੇ ਦੇਖਦਾ ਚੱਲ।
ਜ਼ਿਆਦਾ ਨਾ ਸਿਆਣੀ ਜੀ ਮਨ ਕੰਮ ਕਰ ਲੈ ਜਾ ਕੇ ਉਹਦਾ।
ਗੋਹਾ
ਛੱਟ ਲਾ, ਮੈਂ ਚਾਹ ਪੀ ਕੇ ਸੱਥ 'ਚ ਵੀ ਜਾ ਕੇ ਆਉਣਾ, ਕੰਮ ਆ ਮੈਨੂੰ ਡੀਕੀ ਜਾਂਦੇ ਨੇ ਬੰਦੇ।
ਉੱਥੇ ਮਕਲਾਵਾ ਲੈਣ ਜਾਣਾ ਸੱਥ ਚ ਮਕਲਾਵਾ ਉੱਥੇ ਹੁਣ ਉੱਥੇ ਕੰਮ ਨਹੀਂ ਹੈਗੇ ਖੇਤ।
ਤੂੰ ਐਂ ਕਰ, ਤੂੰ ਅੰਦਰ ਬਹਿ ਜਾ, ਮੈਂ ਚੂੜੀਆਂ ਪਾ ਲੈਣਾ, ਗੋਹਾ ਗੋਹਾ ਛੱਡ ਦਿਆ ਕਰੂੰ, ਮੈਂ ਕਰ ਲਿਆ ਕਰੂੰ ਹਰਾ ਕੰਮ।
ਆਹ ਬੜਾ ਵਧੀਆ ਕੰਮ ਕਰ ਲੈ। ਮੈਥੋਂ ਨੀ ਚੱਕਿਆ ਜਾਂਦਾ ਗੋਹਾ, ਮੈਨੂੰ ਕਿਹੜਾ ਠੇਕਾ ਦੇ ਤਾ ਸੰਨੀਆਂ ਵੀ ਮੈਂ, ਗੋਹਾ ਵੀ ਮੈਂ, ਧਾਰਾ ਵੀ ਮੈਂ। ਆਪ ਤਾਂ ਕੱਲਾ ਕੇ ਬਸ ਖੇਤ ਦਾ ਬਹਾਨਾ ਲਾ ਕੇ ਨਿਕਲ ਜਾਣਾਗਾ।
ਲਿਆਂਦਾ ਕਿਉਂ ਦੀ ਤੈਨੂੰ ਫਿਰ? ਵਿਆਹੀ ਕਿਉਂ ਦੀ ਮੇਰੇ ਨਾਲ?
ਤੇਰੇ ਕੋਲ ਆਹੀ ਗੱਲ ਆ, ਹੋਰ ਕੋਈ ਗੱਲ ਨਹੀਂ।
ਆਹੀ ਆ ਮੇਰੇ ਲੋ ਤਾਂ।
ਹਰੇਕ ਗੱਲ ਤੇ ਲਿਆਂਦੀ ਕਿਉਂ ਆ, ਲਿਆਂਦੀ ਕਿਉਂ?
ਉੱਥੇ ਜਾਣਾ ਸੀ ਤਾਂ ਧਰਨੇ ਤੇ ਚੰਡੀਗੜ੍ਹ ਕੱਲ ਨੂੰ।
ਉੱਥੇ ਮੁਕਾਉਣ ਦੇ ਧਰਨੇ ਵਾਲਿਆਂ ਦੀ, ਮਰੋ ਪਰਾਂ ਜਿੱਧਰ ਮਰਨਾ।
ਕਿੱਥੇ ਕੋ ਆਇਆ ਤੂੰ? ਆ ਮਾਂ ਦੀ ਚੰਗਾ ਕੌਲ ਆਇਆ ਫਿਰ ਚੰਗਾ।
ਬਾਗ ਜਾ ਕੇ ਪਾਥੀ ਖਾਣੀ ਐ ਸੱਚ।
ਆਹ ਦੇ ਲੈ ਕਿਵੇਂ ਮੇਮ ਬਣੀ ਪਈ ਹੈ, ਨਹੀਂ ਵੀ ਕੰਮ ਧੰਦਾ ਕਰਦੀ। ਓ ਰੋਟੀ ਲੈਣੀ?
ਹਾਂ। ਅੰਨਾ ਗਾ ਤੂੰ, ਅੰਨਾ ਗਾ, ਤੈਨੂੰ ਦਿਖਦਾ ਨਹੀਂ ਹੈਗਾ ਅੱਖਾਂ ਤੋਂ?
ਕੀ ਹੋ ਗਿਆ?
ਮੇਰੇ ਤਾਂ ਸਿਰ ਦੁਖ ਜਾਂਦਾ ਯਾਰ, ਮੈਥੋਂ ਰੋਟੀ ਬਣੀ ਪਈ ਹੈਗੀ, ਆਪਦੀ ਚੱਕ ਕੇ ਖਾ ਲਾ।
ਤੇਰਾ ਤਾਂ ਕੋਣਾ ਕੋ ਦੁਖੀ ਹੋਈ ਜਾਊ, ਖੜੀ ਹੋ ਬੰਦਿਆਂ ਵਾਂਗੂ।
ਮੈਥੋਂ ਨਹੀਂ, ਮੰਮੀ ਪਹਿਲਾਂ ਦਵਾਈ ਦਵਾ ਕੇ ਲਿਆ, ਸਿਰ ਬਾਹਲਾ ਦੁਖਦਾ।
ਉਹ ਤੈਨੂੰ ਕੀ ਹੋ ਗਿਆ?
ਸਿਰ ਦੁਖਦਾ, ਇੱਧਰ ਆ, ਇੱਧਰ ਆ, ਦੀਂਦਾ ਨਹੀਂ ਹੈਗਾ ਤੂੰ ਮੈਨੂੰ।
ਇਹਦਾ ਗੋਲੀ ਗੋਲੀ ਲੈ ਲੈ ਕੋਈ। ਨੀਂਦਾ ਨਹੀਂ।
ਆਹੋ, ਠੰਡ ਲੱਗੀ ਜਾਂਦੀ ਆ ਨਾਲੇ।
ਤੈਨੂੰ ਤਾਂ ਮੈਂ ਵੀ ਨਹੀਂ ਨੀਂਦਾ ਹੈਗਾ ਹੁਣ, ਬੋਲ ਹਾਂ।
ਨਾਲ ਤਾਂ ਮੈਂ ਸੰਨੀ ਕਰਨ ਲੱਗੀ, ਮੈਨੂੰ ਗਰਦ ਚੜ ਗਈ, ਉਹਦੇ ਨਾਲ ਮੇਰਾ ਸਿਰ ਦੁਖਣ ਲੱਗ ਗਿਆ। ਨਾਲੇ ਤਾਂ ਮੈਨੂੰ ਦਵਾਈ ਦਵਾ ਲਿਆ ਮਾੜੀ ਕੁ, ਨਾਲੇ ਉਹ ਤੇਜ਼ਾਬ ਦਾ ਕੈਪਸੂਲ, ਉਹ ਤੇਜ਼ਾਬ ਬਣ ਗਿਆ, ਅੰਬ ਦਾ ਅਚਾਰ ਖਾ ਲਿਆ ਰੋਟੀ ਨਾਲ।
ਉਹ ਪੈਸੇ ਨਹੀਂ ਹੈਗੇ, ਮੈਂ ਦਵਾਈ ਕਿੱਥੋਂ ਦਵਾ ਦਾਂ ਹੁਣ ਤੈਨੂੰ?
ਕਿਉਂ, ਪੈਸੇ ਕਿਉਂ ਨਹੀਂ ਹੈਗੇ? ਭੁੱਕੀ ਵੇਲੇ ਕਿਵੇਂ ਪੈਸੇ ਆ ਜਾਂਦੇ ਨੇ?
ਹੈ ਨਹੀਂ ਹੁਣ।
ਹੈਂ, ਡੱਬਿਆਂ ਦੇ ਡੱਬੇ ਖਾ ਜਾਣਾ, ਉਦੋਂ ਤੇਰੇ ਕੋਲੇ ਪੈਸੇ ਕਿੱਥੋਂ ਆ ਗਏ? ਦਵਾਈ ਵੇਲੇ ਤੇਰੇ ਕੋਲ ਪੈਸੇ ਨਹੀਂ ਹੈਗੇ, ਕੀ ਗੱਲ ਬਈ? ਮੈਂ ਘਰ ਦਾ ਕੰਮ ਨਹੀਂ ਕਰਦੀ ਨੂੰ ਪੁੱਤੇ ਤਾਂ ਜਮਾ ਹੀ ਸ਼ਰਮ ਲਾ ਰੱਖੀ ਆ।
ਨਾ ਤੂੰ ਜਦੋਂ ਦੇਖੀ ਨੀ ਭੁੱਖੀ ਆ ਚੜਦੀ ਆ, ਭੁੱਖੀ ਜਾ ਚੜਦੀ ਆ ਹੈ।
ਤੇਰਾ ਬੇੜਾ ਪੈ ਜਾ।
ਟਿਕਦੀ ਨਹੀਂ। ਬਹਿ ਹੁਣ ਚੁੱਪ ਕਰਕੇ, ਹੀ ਤੂੰ ਦਵਾਈ ਚੱਜ ਨਾਲ।
ਐ ਜੀ ਫਿਰ ਰੋਟੀਆਂ ਵੀ ਮੇਰੇ ਵਾਲੀਆਂ ਖਾ ਲਈ, ਮੈਂ ਨਹੀਂ ਦਿੰਦੀ ਪਾ ਕੇ ਰੋਟੀ, ਆਪਦੀ ਆਪੇ ਖਾ ਲਾ।
ਆ ਮੰਗੀ ਦੀ ਹੁਣ ਕੀ ਫੜਾਤੀ ਫਿਰ?
ਖਾ ਲਾ ਆਪਦੀ ਚੱਕ ਕੇ।
ਖਾਲਾ ਆਪਦੀ, ਖਾਲਾ ਆਪਦੀ। ਕੰਮ ਨਹੀਂ ਕਰਦੀ, ਵਾਸਤਾ ਨਹੀਂ ਕਰਦੀ, ਹਰਨਾ ਵਿਹਲੀ ਪਈ ਰਹੂਗੀ।
ਹੋਰ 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 ਕੌਣ ਕਰਦਾ ਕੰਮ ਜੇ ਮੈਂ ਨਹੀਂ ਕਰਦੀ? ਤੂੰ ਕਰਦਾ ਨਾ ਸੱਥਾਂ 'ਚ ਸਾਰਾ ਦਿਨ ਭੌਂਕ ਕੇ। ਮੈਂ ਤਾਂ ਕਹਿੰਦੀ ਵਿਚੋਲੇ ਦੇ ਨਾਲ ਲੜ ਜਾ, ਪੂਸ ਕਣੀ ਉਹ ਮਰ ਜੇ ਉਹ ਕੰਜਰ ਜਿਹਨੇ ਤੇਰੇ ਲੜ ਲਾਤੀ ਅਮਲੀ ਨੇ।
ਮੈਂ ਤਾਂ ਆਪ ਕਹਿਣਾ ਵੀ ਉਹੀ ਮਰ ਜਾਏ ਜਿਹਨੇ ਮੈਂ ਤੇਰੇ ਨਾਲ ਵਿਆਹਤਾ।
ਹੋਰ ਹੋਰ ਤੈਨੂੰ ਮਿਲਦੀ ਹੂਰ ਪਰੀ, ਹੂਰ ਪਰੀ ਲੈ ਕੇ ਆਉਂਦਾ ਤੂੰ।
ਆਹ ਦੇਖ ਲਓ ਪਰੀ ਭਾਈ ਦੀ ਪਈ ਆਈਆਂ ਹੀ ਹੁੰਦੀਆਂ ਨੇ।
ਹੋਰ ਕਹੇ ਜਿਹੇ ਹੁੰਦੀਆਂ ਨੇ ਪਰੀਆਂ? ਮੈਂ ਮੇਰੀ ਮਾਂ ਨੂੰ ਪੁੱਛ, ਬਥੇਰੀ ਸੋਹਣੀ ਸੀ, ਜਿੱਦਣ ਦੀ ਉਰੇ ਆਈ ਆ ਉਦੋਂ ਦੀ ਮੋਟੀ ਹੋ ਗਈ, ਨਹੀਂ ਤਾਂ ਮੈਂ ਵੀ ਪਰੀਆਂ ਵਰਗੀ ਤੀ।
ਉਹ ਬੇਲੀ ਰਹਿ ਕੇ ਹੋਈਆਂ ਖਾਈ ਜਾਂਦੀਆਂ ਕੀ ਬੈਠੀ।
ਕਿਹੜਾ ਕੰਜਰ ਕਹਿੰਦਾ ਮੈਂ ਵਿਹਲੀ ਆ?
ਮੈਂ ਕਹਿਣਾ
ਇੰਨੀਆਂ ਮੈਂ ਸਾਂਭਦੀ ਆ, ਉਹ ਤਾਂ ਮੈਂ ਦਵਾਈਆਂ ਨੇ ਫੜਾਤੀ, ਕਦੇ ਤੇਜ਼ਾਬ ਦੀ ਦਵਾਈ, ਕਦੇ ਧੜਕਣ ਦੀ, ਕਦੇ ਸਿਰ ਦੁਖਦੇ ਦੀ, ਕਦੇ ਬੁਖਾਰ ਦੀ, ਦਵਾਈਆਂ ਹੀ ਦਵਾਈਆਂ, ਦਵਾਈਆਂ ਹੀ ਦਵਾਈਆਂ, ਦਵਾਈਆਂ ਕਰਕੇ ਮੋਟੀ ਹੋ ਗਈ।
ਮੈਨੂੰ ਤਾਂ ਵਿਚੋਲਾ ਕਹਿੰਦੇ ਕਿ ਕੁੜੀ ਦਾ ਕੂੰਜ ਵਰ ਗਿਆ ਭਾਈ ਦੀ, ਏਡੀ ਕੂੰਜ ਪਹਿਲੀ ਵਾਰੀ ਦੇਖੀ ਆ ਮੈਂ ਤਾਂ।
ਹਾਂ ਹਾਂ, ਐਡੀ ਕੂੰਜ ਦੇਖੀ ਹੈ ਨਾ ਪਹਿਲੀ ਵਾਰ?
ਫੇਰ ਨਾਲੇ ਹੋਰ
ਹਾਂ, ਪਹਿਲੇ ਨਹੀਂ ਸੋਹਣੀ ਸੜੀਆਂ ਹੋਈਆਂ ਕੂੰਜਾਂ ਤੇ ਮੈਂ ਸਭ ਤੋਂ ਸੋਹਣੀ ਕੂੰਜ ਆ।
ਤੂੰ ਹੀ ਰਹਿ ਗਈ, ਇੱਕ ਪੀਸ ਹੀ ਬਣਿਆ ਦੀ ਦੁਨੀਆ ਦੇ ਭਾਈ ਦਾ।
ਬਹੁਤ ਸੋਹਣਾ ਲੱਗਿਆ ਤਾਂ ਮੇਰੇ ਮਨ ਦੀ ਗੱਲ ਨਾ ਜੀਭ ਤੇ ਆਈ ਆਈ ਮੁੜ ਗਈ। ਮੈਂ ਕਿਹਾ ਚੱਲ ਮੇਰੇ ਘਰ ਵਾਲੇ ਨੇ ਕਹਿਤੀ ਗੱਲ ਵੱਖਰੀ ਆ। ਮੈਂ ਉਹੀ ਕਹਿੰਦੀ ਹੁੰਨੀ ਆ ਵੀ ਰੱਬ ਘੜ ਕੇ ਮੈਨੂੰ ਬਾੜ ਚ ਵੜ ਗਿਆ, ਮੁੜ ਕੇ ਨਿਕਲਿਆ ਹੀ ਨਹੀਂ। ਸਹੁੰ ਰੱਬ ਦੀ ਨੀ ਸੋਹਣੀ ਤੇਰੇ ਪੱਲੇ ਪਈਆਂ, ਤੂੰ ਸ਼ੁਕਰ ਮਨਾਇਆ ਕਰ। ਦੇਖ, ਜਦੋਂ ਮੈਂ ਵਿਆਹ ਕੇ ਆਈ ਸੀ ਚਰਚ ਹੋ ਗਈ ਤੀ ਨਾ ਵੀ ਕਾਲੇ ਦੀ ਬਹੂ ਆ, ਕਾਲੇ ਦੀ ਬਹੂ ਆ, ਜਿੰਨੀ ਸੋਹਣੀ ਕਾਲੇ ਦੀ ਬਹੂ ਆ ਕਿ ਜੇ ਸੋਹਣੀ।
ਹਾਂ, ਚਰਚੇ ਤਾਂ ਐ ਹੋਈ ਦੀ ਉਹ।
ਗੱਲ ਸੁਣ ਲੈ ਮੇਰੀ, ਗੱਲ ਪੂਰੀ ਨਹੀਂ ਹੋਈ, ਵਿੱਚ ਕੱਟਣੀ ਨਹੀਂ ਹੈਗੀ।
ਹਾਂ ਹਾਂ, ਬੋਲ ਲਾ, ਬੋਲ, ਠੀਕ ਆ।
ਤੇ ਹਨਾ ਦੇਖ ਲੋਕ ਕੋਠੇ ਤੇ ਚੜ ਚੜ ਦੇਖਦੇ ਸੀ, ਲਾਲ ਮੇਰੇ ਲਹਿੰਗਾ ਪਾਇਆ, ਸੋਹਣੀ ਸੁਨੱਖੀ, ਅੱਖਾਂ 'ਚ ਮੇਰੇ ਸੁਰਮਾ, ਚੂੜੀਆਂ ਪਾਈਆਂ, ਹਾਏ ਹਾਏ ਹਾਏ। ਦੇਖ ਲਾ ਧਰਮ ਨਾਲ ਹੈ ਸਹੁੰ ਲੱਗੇ, ਜਦੋਂ ਮੈਂ ਪੈਰ ਧਰਿਆ ਧਰਤੀ ਕੰਬਦੀ ਸੀ, ਰੱਬ ਦੀ ਸਹੁੰ, ਉਦੋਂ ਮੇਰੇ ਦਿਲ ਨੂੰ ਸਕੂਨ ਆ ਗਿਆ। ਮੇਰੀ ਸੱਸ ਆਏ ਨਜ਼ਰਾਂ ਤਾਰਿਆ ਕਰੇ, ਦੇਖੀ ਐਂ ਕਰਕੇ ਐਂ ਕਰਕੇ, ਓਹੋ ਮੇਰੀ ਨੂੰਹ ਕਿੰਨੀ ਸੋਹਣੀ ਆ, ਕਿੰਨੀ ਸੋਹਣੀ। ਪਰ ਜਿੱਦੇ ਨੂੰਹ ਆ ਗਈ ਉਦੋਂ ਦੂਜੇ ਦਿਨ ਮਰ ਗਈ ਮੇਰੀ ਸੱਸ, ਪਤਾ ਨਹੀਂ ਕੀ।
ਤੂੰ ਆਪ ਹੀ ਸੋਚ ਲੈ ਵੀ ਕਿਉਂ ਮਰ ਗਈ ਉਹ।
ਚਲ ਮਰ ਗਈ ਉਹ ਤਾਂ ਹੁਣ
ਤੇਰਾ ਪੈੜਾ ਹੀ ਮਾੜਾ ਸੀ ਸਾਡੇ ਕਰਕੇ। ਹੋ ਹੋ, ਚੱਲ ਤੂੰ ਐ ਨਾ ਹੋ ਕਰ ਬਾਲਾ, ਆਪਦੇ ਆਪ ਤੇ ਨਾ ਹੋ ਕਰਿਆ ਕਰ ਤੂੰ ਕੰਮ।
ਗੱਲ ਕਹਿਣੀ ਸਿੱਖ ਲੈ ਪਹਿਲਾਂ, ਕਿਵੇਂ ਬੋਲੀ ਦੀ ਹੁੰਦੀ। ਹਾਂ, ਆਪਦੇ ਆਪ ਨੂੰ ਦੇਖ, ਹੋਰ ਤਾਂ ਕੋਈ ਮੇਰੀ ਤਾਰੀਫ ਕਰਦਾ ਨਹੀਂ। ਓਏ ਆਪ ਹੀ ਤਾਰੀਫ ਕਰ ਲੈਣੀ। ਫਿਰ ਸੱਚ ਮੈਂ ਤੈਨੂੰ ਹੋਰ ਗੱਲ ਦੱਸਦੀ ਆ। ਮੈਂ ਨਵੀਂ ਨਵੀਂ ਬਾਗੀ ਕੱਪੜੇ ਸਿਉਣ ਹਨਾ, ਪਰਮਾ ਦਰਜੀ ਨੀ ਆਪਣੇ ਪਰਮਾ ਦਰਜੀ, ਉਹਨਾਂ ਦੇ ਗਈ ਭਾਈ।
ਹੂੰ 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 ਬੋਲ।
ਪਰਮੇ ਦਰਜੀ ਦੀ ਬਹੂ ਤਾਂ ਮੈਨੂੰ ਦੇਖ ਕੇ ਖੁਸ਼ ਹੋ ਗਈ, ਕਹਿੰਦੀ ਓ ਚੰਗਾ ਤੂੰ ਗੱਲ ਸੁਣੀ ਦੀ ਹੁੰਦੀ ਹੈ ਜੀ, ਬੋਲੀ ਦਾ ਨਹੀਂ ਹੁੰਦਾ ਵਿੱਚ।
ਕਿਉਂ ਗੱਪ ਵੜਦੀਆਂ? ਤੇਰੇ ਨਾਲ ਤਾਂ ਗਿਆ ਤੀ ਮੈਂ ਤੈਨੂੰ।
ਦੇਖੀ ਜਦੋਂ ਮੈਂ ਪਰਮੇ ਦਰਜੀ ਕੇ ਗਈ, ਹਾਂ ਕੀ ਕਹਿਣੀ ਆ? ਨਾ ਹਜੇ ਸਾਡੀ ਮੀਟਿੰਗ ਚੱਲ ਰਹੀ ਹੈ, ਫੇਰ ਗੱਲ ਕਰੋ। ਖੜ ਜਾਓ ਤਾਂ ਚਾਚੀ ਦੀ ਕਹਿੰਦੀ ਗੋਹਾ ਪੱਥਣ,
ਉਹਦਾ ਬਾਗੀ ਉਹਦਾ ਐਂ ਦੇਖ ਕੇ ਉਹ ਵੀ ਗੱਪ ਵੱਢੀਆਂ ਦੇ ਉੱਚੀ ਉੱਚੀ ਲੱਗੀ ਪਿਆ ਤੇ ਤੂੰ ਵੀ ਪੱਥ ਲੈ।
ਗੋਹਾ ਪੱਥਣ ਜਾ ਰਹੀ ਆ, ਚੁੱਪ ਕਰ ਜਾ। ਕਹਿੰਦੀ ਸੱਚ, ਕਹਿੰਦੀ ਪਰਮੇ ਦਰਜੀ ਦੀ ਬਹੂ ਕਹਿੰਦੀ ਓ ਜਿੰਨੀ ਸੋਹਣੀ ਕਹਿੰਦੀ ਤੂੰ ਆ, ਦੇਖ ਤੇਰੇ ਵਰਗੀ ਤਾਂ ਕੋਈ ਪਿੰਡ 'ਚ ਜਨਾਨੀ ਨਹੀਂ ਆਈ। ਮਹਾ ਸਹੁੰ ਲੱਗੇ ਭਾਈ। ਉਹ ਕਹਿੰਦੀ ਮੈਂ ਤੇਰੀ ਜਠਾਣੀ ਲੱਗਦੀ ਆ। ਮੈਂ ਕਿਹਾ ਚੱਲ ਲੱਗਦੀ ਹੋਵੇਂਗੀ, ਮੈਂ ਕੀ ਲੈਣਾ ਤੇਰੇ ਤੋਂ। ਕਹਿੰਦੀ ਮੇਰੇ ਪੈਰੀ ਹੱਥ ਲਾ। ਮੈਂ ਪੈਰੀ ਹੱਥ ਤਾਂ ਮੈਂ ਮੇਰੀ ਸੱਸ ਦੇ ਨਹੀਂ ਲਾਏ ਜਿੱਦੇ ਮੈਂ ਆਈ ਸੀ, ਤੇਰੇ ਕੋਲ ਲਾਵਾਂ?
ਹਾਂ ਹਾਂ,
ਤੇ ਕਹਿੰਦੀ ਨਾ ਕੋਈ ਨਾ ਲਾ ਦੇ, ਦੇਖੀ ਉਹ ਰਿੰਗੀ ਜਾਂਦੀਆਂ ਨੇ ਬੰਨਣ ਵਾਲੀਆਂ ਲੰਗਰਾਂ।
ਤੂੰ ਗੱਲ ਬੋਲ ਲਾ ਪਹਿਲਾਂ ਤਾਂ, ਕੋਈ ਨਾ ਰਿੰਗੀ ਜਾਣ ਦੇ।
ਤੇ ਫੇਰ ਭਾਈ ਫੇਰ ਕੀ ਹੋਇਆ ਭਾਈ, ਉਹਨਾਂ ਦੇ ਮੈਂ ਸੂਟ ਸਿਉਣਾ।
ਸੱਚ ਪੈਰੀ ਹੱਥ ਲਾਉਣ ਵਾਲੀ ਗੱਲ ਤੋਂ ਮੈਨੂੰ ਇੱਕ ਗੱਲ ਪਤਾ ਲੱਗੀ ਆ, ਤੇਰਾ ਉੱਥੋਂ ਪਤਾ ਲੱਗ ਗਿਆ ਨਾ ਵੀ ਕਿੰਨੀ ਕੁ ਸਿਆਣੇ ਘਰ ਦੀ ਕੁੜੀ ਤੋਂ ਪੈਰੀ ਹੱਥ ਨਹੀਂ ਲਾਏ।
ਹਾਂ ਦੇਖ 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 ਦੇਖ, ਆਏ ਮੈਨੂੰ ਬੁਰਾ ਲੱਗਦਾ ਜਦੋਂ ਵਿੱਚੋਂ ਤੂੰ ਮੇਰੀ ਗੱਲ ਕੱਟਦਾ ਨਾ, ਫਿਰ ਮੈਨੂੰ ਗੁੱਸਾ ਚੜ ਜਾਂਦਾ, ਮੇਰਾ ਬੀਪੀ ਵੱਧਦਾ, ਫਿਰ ਮੈਨੂੰ ਧੜਕਣ ਦੀ ਗੋਲੀ ਲੈਣੀ ਪੈਂਦੀ ਆ। ਕਿਉਂ ਤੂੰ ਮੈਨੂੰ ਧੜਕਣ ਦੀ ਗੋਲੀ ਤੇ ਲਾਤਾ।
ਚੱਲ ਬੋਲ ਲਾ, ਚੱਲ ਹੁਣ ਨਹੀਂ ਬੋਲ, ਬੋਲਦਾ ਨਹੀਂ, ਚੱਲ ਬੋਲ।
ਦੇਖੀ ਹੈ ਫੇਰ ਕੀ ਹੋਇਆ, ਜਦੋਂ ਪਰ ਮੈਂ ਦਰਜੀ ਦੀ ਬਹੂ ਦੇ ਮੈਂ ਪੈਰੀ ਹੱਥ ਲਾ ਤੇ ਫਿਰ ਭਾਈ ਉਹਨੇ ਮੈਨੂੰ 100 ਰੁਪਇਆ ਦਿੱਤਾ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਮੇਰੀ ਜਿਹੜੀ ਸੂਟ ਦੀ ਸਮਾਈ ਤੇ ਊਂ ਤਾਂ ਉਹ ਲੈਂਦੇ ਨੇ 800 ਰੁਪਇਆ ਲੈਂਦੇ ਨੇ ਲਾਈਨਿੰਗ ਵਾਲੇ ਸੂਟ ਦਾ, ਭਾਈ ਉਹਨਾਂ ਨੇ ਮੇਰੇ ਤੋਂ 500 ਰੁਪਇਆ ਲੈਤਾ।
ਹੂੰ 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 300 ਤੇਰਾ ਉਹ ਚ ਵੱਧ ਗਿਆ, 100 ਉਧਰੋਂ ਲੁੰਗ ਲਈ, 400 ਉਧਰੋਂ।
ਹਾਂ 300 ਮੇਰਾ, 400 ਰੁਪਇਆ ਹੋ ਗਿਆ।
ਕਿੱਥੇ ਆ ਉਹ ਫਿਰ? ਉਹ ਕਿੱਥੇ ਗਏ?
ਉਹ ਤਾਂ ਜੀ ਭਲਾ ਦੀ ਕਦੋਂ ਦੀ ਗੱਲ, ਉਹ ਖਬਰ ਹੁਣ ਕਿੱਧਰ ਨੂੰ ਗਏ ਕਿੱਧਰ ਨੂੰ ਗਏ। ਫੇਰ ਤੂੰ ਸੁਣ ਲਾ, ਚਾਚੇ ਚਰਨੇ ਕੇ ਬਾਗੀ ਮੈਂ ਭਾਈ ਨਵੀਂ ਨਵੀਂ ਉਹਨਾਂ ਨੇ ਭਾਈ ਰੋਟੀ ਕਰੀ ਹੈ।
ਹਾਂ
ਤੂੰ ਤਾਂ ਗਿਆ ਨਹੀਂ ਤੂੰ ਉਹਦੇ ਮੇਰੇ ਨਾਲ ਕੌਣ, ਤੂੰ ਨਹੀਂ ਸੀ ਕਰਨੇ ਆ ਉਹਦੇ ਤਾਂ ਉਹ ਸੀ, ਉਹ ਨੀ ਕਾਲੋ ਦਾ ਮੁੰਡਾ, ਕਾਲੋ ਦਾ ਮੁੰਡਾ ਗਿਆ ਸੀ ਮੇਰੇ ਨਾਲ ਮੋਟਰਸਾਈਕਲ ਤੇ।
ਹਾਂ, ਮੈਂ ਤਾਂ ਇੱਧਰ ਨਾ ਜਾਂਦੀ ਨਹੀਂ, ਇਕੱਲੀ ਵਗ ਜਾਂਦਾ ਤੂੰ। ਹਾਂ ਕੀ? ਹੂੰ ਹੂੰ
ਬਾਗੇ ਭਾਈ ਅਸੀਂ ਰਾਹ 'ਚ ਜਾ ਕੇ ਮੋਟਰ ਫਿਰ ਤੂੰ ਹੈ ਨਹੀਂ ਸੀ।
ਜਾਣ ਦਾ ਹੱਕ ਉੱਥੇ ਮੇਰਾ ਦੀ ਇਹਨਾਂ ਦੇ ਕਦੇ। ਹਾਂ ਹਾਂ, ਹੈ ਨਹੀਂ ਸੀ।
ਫਿਰ ਉਹ ਚਰਨ ਚਾਚੀ ਕੀ ਕਹਿੰਦੀ, ਫਿਰ ਤੂੰ ਕਾਲੋ ਨੂੰ ਲੈ, ਕਾਲੋ ਦੇ ਮੁੰਡੇ ਨੂੰ। ਕਾਲੋ ਕਹਿੰਦੀ ਮੈਂ ਜਾਂਦੀ ਨਹੀਂ ਹੈਗੀ ਭਾਬੀ, ਤੂੰ ਬਾਗ ਜਾ ਕੱਲੀ ਹੈ। ਭਾਈ ਬਾਗੇ ਅਸੀਂ, ਤੇਰਾ ਭਲਾ ਹੋਵੇ ਹੈ।
ਮੈਂ ਰੱਬ ਦਾ ਸ਼ੁਕਰ ਮਨਾਉਂਦਾ ਜੇ ਮੈਂ ਵਿਆਹ ਵਾਲੇ ਦਿਨ ਨਾ ਹੁੰਦਾ ਉੱਥੇ, ਸਹੁੰ ਲੱਗੇ
ਫੇਰ ਵੀ ਆ ਜਾਣਾ ਸੀ ਮੈਂ ਤਾਂ ਠੀਕ ਆ, ਮੈਂ ਤਾਂ ਫੇਰ ਵੀ ਆ ਜਾਂਦੀ।
ਫਸ ਗਿਆ ਮੈਂ ਤਾਂ।
ਸੱਚ ਮੈਂ ਤਾਂ ਹੁਣ ਐਂ ਕਹਿੰਦੀ ਤੈਨੂੰ, ਬੂ ਮੈਂ ਮਰ ਜਾ, ਪਰਾਂ ਮਰ ਜਾਵੇ। ਬੇ ਦਾਲ ਮੱਚ ਗਈ ਚੁੱਲ੍ਹੇ ਤੇ, ਮੈਂ ਤਾਂ ਭੁੱਲ ਗਈ ਧਰ ਕੇ।
ਕਿੱਥੇ ਰੱਬਾ ਫਸਾਤਾ ਮੈਂ ਉਹਦੇ ਨਾਲ ਯਾਰ, ਕਿੱਥੇ ਮੈਂ ਭੈਣਾ ਕੱਲ ਦਾ ਜਵਾਕ, ਕਿੱਡੀ ਤੀਵੀਂ ਦਿੱਤੀ ਮੈਨੂੰ ਰੱਬ ਨੇ ਵੀ। ਮੈਂ ਕੀ ਮਾੜਾ ਕਰਤਾ ਵੀ ਤੇਰਾ? ਉੱਠਣ ਵੇਲੇ ਦੇਖ ਲਾ ਮੰਜਾ ਕਿਵੇਂ ਚੈਂ ਚੈਂ ਕਰਦਾ ਸੀ। ਇੰਨੇ ਗੱਪ ਵੜਦੇ ਆ, ਇੰਨੇ ਗੱਪ ਵੜਦੇ ਆ ਕਿ ਉਹਨਾਂ ਦੇ ਗਏ ਤੀ, ਉਹਨਾਂ ਦੇ ਗਈ ਤੀ, ਗਈ ਕਿਸੇ ਦੇ ਹੈ ਨਹੀਂ।
ਸੱਚ ਉਹ ਭੁੱਲ ਗਈ ਮੈਂ ਤਾਂ ਐਂ ਕਹਿੰਦੀ ਸੀ ਮਾੜਾ ਜਿਹਾ ਗੱਲ ਸੁਣ ਲੈ ਇੱਧਰ ਦੀ ਐ, ਦਾਲ ਤਾਂ ਯਾਰ ਬਣ ਗਈ ਹੈ, ਤੂੰ ਮਾੜਾ ਜਿਹਾ ਉਹ ਕਰਿਆ ਲਿਆ ਦੇ ਗੋਲੀ ਸਿਰ ਦੁਖਦੇ ਦੀ ਖਸਮ।
ਫੇਰ ਆ ਗਿਆ ਰੱਬ ਬਚਾਵੇ ਵੀ ਤੀਵੀਂ। ਹਾਂ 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 ਕੀ ਯਾਰ ਕੀ ਹੁੰਦਾ ਗਾ?
ਹੈ ਲੈ ਦੇ।
ਇੱਜ਼ਤ ਉੱਜ਼ਤ ਕਰਨੀ ਸਿੱਖ ਲੈ ਕਿਸੇ ਤੋਂ। ਕਿਤੇ ਬਾਗੀ ਤੂੰ?
ਮੈਂ ਮੇਰੀ ਦਾਦੀ ਤੇ।
ਬੁੜੀ ਬੁੜੀ ਇਹੀ ਜੀ ਸੀ।
ਬੁੜੀ ਨਾ ਕਹੇ, ਦਾਦੀ ਸੱਸ ਤੇਰੀ।
ਦਾਦੀ ਤੇ ਇਹੀ ਜੀ।
ਹਾਂ।
ਇਹੀ ਜੀ ਉਹ।
ਮੇਰੀ ਦਾਦੀ ਤਾਂ ਬੜੀ ਸੋਹਣੀ ਸੀ।
ਬੋਲਣ ਦਾ ਹੁਣ ਵੀ ਨਹੀਂ ਪਤਾ ਇਹਨੂੰ।
ਕੋਈ ਨਹੀਂ, ਪਰ ਮੇਰੀ ਮਾਂ ਨਾਲ ਨਹੀਂ ਬਣਦੀ।
ਉਹ ਇੱਕ ਗੱਲ ਤਾਂ ਹੈਗਾ ਨਾ, ਰੱਬ ਨੇ ਤੂੰ ਇੱਕ ਪੀਸ ਹੀ ਬਣਾਇਆ, ਉਹਦੇ ਬਾਅਦ ਕੰਮ ਹੀ ਛੱਡ
ਤੈਨੂੰ 20 ਵਾਰ ਤਾਂ ਦੱਸਦਾ ਜੀ ਮੈਂ ਵੀ ਇੱਕ ਪੀਸ ਹੀ ਬਣਾਇਆ, ਪਰ ਜਿੱਦੇ ਮੈਨੂੰ ਬਣਾਇਆ ਰੱਬ ਨੇ ਉੱਤੇ ਐਤਵਾਰ ਤੀ।
ਪਰ ਇੱਕ ਗੱਲ ਹੋਰ ਵੀ,
ਕਿਉਂਕਿ ਮੈਂ ਐਤਵਾਰ ਵਾਲੇ ਦਿਨ ਜੰਮੀ ਆ। ਹਾਂ।
ਜੇ ਪੰਜ ਸੱਤ ਤੇਰੇ ਵਰਗੀਆਂ ਹੋਰ ਬਣ ਗਈਆਂ ਹੁੰਦੀਆਂ।
ਓਏ ਕਿਵੇਂ ਬਣ ਜਾਣਗੇ? ਮੈਂ ਰੱਬ ਨੂੰ ਕਹਿ ਕੇ ਆਈ ਸੀ ਵੀ ਮੈਂ ਤਾਂ ਰੱਬ ਨੂੰ ਕਹਿ ਕੇ ਆਈ ਸੀ, ਤੇਜ਼ਾਬ ਬਣਿਆ ਪਿਆ।
ਖਤਮ ਹੋ ਗਿਆ ਦੁਨੀਆ ਖਤਮ ਹੋ ਗਈ ਸੀ।
ਦੇਖੀ ਜਦੋਂ ਉਹ ਕਰੇਗਾ, ਗੋਲੀ ਇੱਕ ਤੇਜ਼ਾਬ ਦੀ ਵੀ ਲਿਆ ਦੇ।
ਹੋਰ।
ਐਂ ਕਰੀ, ਆ ਮੂੰਗੀ ਦੀ ਦਾਲ ਤਾਂ ਆਪਾਂ ਆਥਣੇ ਆਥਣੇ ਖਾ ਲਾਂਗੇ, ਗਾਜਰਾਂ ਫੜ ਲਈ, ਤੜਕੇ ਗਾਜਰਾਂ ਬਣਾ ਲਾਂਗੇ।
ਹੋਰ ਲਿਖਿਆ ਦੇ, ਪੰਜ ਸੱਤ ਚੀਜ਼ਾਂ ਹੋਰ ਲਿਖਿਆ ਦੇ।
ਹੋਰ ਕੀ ਆ? ਦੇਸੀ ਘਿਓ ਨਹੀਂ ਹੈਗਾ ਆਪਣੇ।
ਹਾਂ।
ਉਹ ਤਾਂ ਚੱਲ ਮੈਂ ਲੱਸੀ ਚੋਂ ਕੱਢ ਲੂੰਗੀ, ਉਹਦੀ ਚਿੰਤਾ ਨਾ ਕਰ ਤੂੰ, ਮੈਂ ਲੱਸੀ ਰਿੜਕ ਲੂੰਗੀ।
ਹਾਂ, ਹੋਰ।
ਤੇ ਉਹ ਨਾ ਕੋਈ ਨਾ, ਮੈਂ ਲੋਟ ਆ, ਮੈਂ ਤੜਕਾ ਲਾਉਣੀ ਆ ਦਾਲ ਨੂੰ, ਲਸਣ ਛਿੱਲਦੀ ਆ, ਸੱਚ ਮੈਂ ਤਾਂ ਭੁੱਲ ਗਈ ਸੀ ਵੇ ਲਸਣ ਛਿੱਲਣ ਵਾਲਾ।
ਲੋਟ ਹੋ ਕੇ ਬਹਿ ਜਾ ਫਿਰ, ਦੱਸਦੀ ਕੋਈ ਨਾ।
ਇੱਕ ਮੇਰੇ ਫਿਰ ਮਗਲਾ ਪੈਸੇ ਖਤਮ ਹੋ ਰਹੇ ਨੇ, YouTube ਤੇ ਦੇਖ ਕੇ ਬਣਾਉਂਗੀ ਉਹ। ਹਾਏ ਵੇ, ਹੈ ਫੋਨ ਆ ਗਿਆ ਬੀਬੀ ਦਾ। ਸਤਿ ਸ੍ਰੀ ਅਕਾਲ ਬੀਬੀ।
ਵੀ ਯਾਰ ਇਹਨੇ ਲੈ ਲਿਆ ਨਹੀਂ ਮੈਂ ਤਾਂ। ਹੋਰ ਤਾਂ ਨਹੀਂ ਚੀਜ਼ ਰਹਿੰਦੀ ਕੋਈ?
ਬਸ ਹੋਰ ਨਹੀਂ ਕੁਛ।
ਨਹੀਂ, ਬੜਾ ਦੁੱਖ ਦਿੱਤਾ ਕੱਲੀ ਜਾਣੀ।
ਹੈਲੋ, ਬੋਲਦਾ ਨਹੀਂ?
ਹਾਂ।
ਮਹਾ ਮੈਂ ਮਾੜਾ ਜਿਹਾ ਉਹਨਾਂ ਦੇ ਜਾਏ ਮੈਂ ਚਾਚੀ ਕੇ।
ਉਹਨਾਂ ਦੇ ਕੀ ਆ ਹੁਣ? ਹੁਣ ਤਾਂ ਉਹ ਕੰਮ ਕਰਨ ਲੱਗਿਆ ਹੁਣ ਇਹ ਡਰ ਜਾ।
ਬਸ ਮੈਂ ਤਾਂ ਮਾੜਾ ਜਿਹਾ ਝਾੜੂ ਲਾਇਆ ਸੀ, ਉਹ ਤਾਂ ਆਥਣ ਹੋ ਰਿਹਾ, ਹੁਣ ਲਾਉਂਦੇ ਨੀ ਹੁੰਦੇ ਝਾੜੂ।
ਕੀ ਕੰਮ ਆ?
ਮੈਂ ਕੰਮ ਆ ਕੋਈ ਤੀਵੀਆਂ ਨੂੰ 100 ਕੰਮ ਹੁੰਦਾ, ਤੈਨੂੰ ਦੱਸਣ ਬੈਠ ਜਾ ਮੈਂ?
ਦੱਸ ਕੇ ਜਾ, ਤੀਵੀਂ ਮੇਰੀ ਵੀ ਆ ਤੂੰ।
ਆਹੋ, ਮੈਂ ਕਹਿੰਦੀ ਉਹ ਤਾਂ ਮੈਂ ਸੂਟ ਜਿਹੀ ਦੀ ਗੱਲ ਕਰਨੀ ਸੀ ਉਹਦੇ ਨਾਲ।
ਹਾਂ।
ਵੀ ਉਹ ਸੂਟ ਲਈ ਹੈਗੀ ਉਹ ਆਪਦੀ ਨੂੰਹ ਖਾਤਰ।
ਹਾਂ, ਫਿਰ ਤਾਂ ਇੱਥੇ ਕੀ ਆ ਤੇਰਾ?
ਮੈਂ ਮੈਨੂੰ ਕਹਿੰਦੀ ਦਿਖਾਉਂਦੀ ਸੀ, ਕਹਿੰਦੀ ਇਹ ਦੇਖ ਲਈ ਵੀ ਜੇ ਕੋਈ ਤੈਨੂੰ ਪਸੰਦ ਆ ਗਿਆ ਵਿੱਚੋਂ ਰੱਖ ਲਈ।
ਅੱਛਾ, ਦੇਖ ਕੇ ਰੀਸ ਲਾਉਂਦੀ ਤੈਨੂੰ ਵੀ ਤੂੰ ਲੈ ਲੈ ਬਹਾਨੇ ਨਾਲ।
ਨਾ, ਰੀਸ ਤਾਂ ਕਾਹਨੂੰ ਲਾਉਂਦੀ ਆ। ਉਹਨੇ ਮੈਨੂੰ ਕਿਹਾ ਸੀਗਾ ਵੀ ਉਹ ਕਰ ਲਈ, ਲੈ ਲਈ ਇੱਕ।
ਫ੍ਰੀ ਚ?
ਨਹੀਂ।
ਪੈਸਿਆਂ ਦਾ?
ਪੈਸਿਆਂ ਦਾ।
ਹਾਂ।
ਘੱਟ ਪੈਸਿਆਂ ਦਾ।
ਚੱਲ ਜਾ ਆ ਫਿਰ, ਛੇਤੀ ਆ ਜੀ ਚਾਹ ਵੇਲੇ ਨੂੰ, ਚੰਗਾ। ਚੱਲ ਜਾ। ਚੱਲ ਜਾ ਆ ਫਿਰ, ਮੈਂ ਕੀ ਰੋਕਦਾ ਹੁਣ ਤੈਨੂੰ?
ਅੱਗ ਲੱਗ ਜੇ ਤੇਰੀ ਚਾਹ ਨੂੰ।
ਛੱਡ ਗਿਆ ਮੈਂ?
ਤੇਜ਼ਾਬ ਨਹੀਂ ਬਣਦਾ ਚਾਹ ਨਾਲ ਨਪੁੱਤੇ ਦਾ, ਇੱਥੇ ਇੱਕ ਵਾਰ ਪੀ ਲਈ, ਢਿੱਡ ਫੂਕਿਆ।
ਸੁਣੀ ਜਾਂਦਾ ਮੈਨੂੰ, ਕੀ ਬੋਲਦੀ ਆ?
ਹੁਣੀ ਚੱਲ, ਮੈਂ ਕਿਹੜਾ ਨਹੀਂ, ਮੈਂ ਤਾਂ ਤੁਰ ਕੇ ਵਗ ਜਾਵਾਂ, ਰੇਤਾ ਜਿਹਾ ਕੱਢਦਾ ਮਹਾ ਬੁਰਾ ਲੱਗਦਾ।
ਛੱਡ ਗਿਆ ਮੈਂ ਮਹਾ? ਬੁਰਾ ਤਾਂ ਬਾਹਲਾ ਕੁਝ ਲੱਗਦਾ, ਆਪਣੇ ਘਰੇ ਕੱਢਣ ਵਾਲਾ ਤਾਂ ਬਾਹਲਾ ਕੁਝ ਆ, ਪਰ ਮੈਂ ਕੱਢ ਹੀ ਨਹੀਂ ਸਕਦਾ। ਐਡੀ ਚੀਜ਼ ਚੱਕ ਕੇ ਕੱਢੂੰ ਕਿਵੇਂ ਬਾਹਰੇ ਘਰੋਂ?
ਕਹਿੰਦੇ ਜੀ ਤਾਂ ਐਂ ਕਰਦਾ ਵੀ ਸਾਰੀਆਂ ਚੀਜ਼ਾਂ ਬਾਹਰੇ ਕੱਢ ਕੇ ਡੇਗਦਾ। ਤੇਰਾ ਤਾਂ ਪਿਓ ਵੀ ਨਹੀਂ ਮੈਨੂੰ ਕੱਢ ਸਕਦਾ, ਤੂੰ ਤਾਂ ਕੀ ਗੱਲ, ਤੁਹਾਡੇ ਵਰਗਿਆਂ ਨੂੰ ਚੱਕ ਕੇ ਬਾਹਰੇ ਟਪਾ ਦੂੰ ਮੈਂ। ਹਾਂ, ਮੈਨੂੰ ਵੀ ਲਾਭੋ ਕਹਿੰਦੇ ਨੇ, ਗੱਲਾਂ ਮਾਰਦੇ ਨੇ। ਲੈ ਚਾਚੀ ਕੇ ਸੂਟ ਦੇਖ ਕੇ ਆਵਾਂ।
ਮੇਰੇ ਖਿਆਲ ਦਾ ਘੰਟਾ ਹੋ ਗਿਆ ਨਾ ਉਹ ਮੁੜ ਕੇ ਆਈ ਹੈਗੀ। ਭੁੱਕੀ ਅੱਡ ਮੁੱਕੀ ਪਈ ਆ, ਚਾਹ ਨਹੀਂ ਮਿਲੀ ਅਜੇ ਤੱਕ। ਚਲ ਇੱਥੇ ਹੀ ਬਹਿ ਜਾ ਯਾਰ, ਕੋਈ ਗੋਲੀ ਗੋਲੀ ਵਾਲਾ ਆਊ, ਗੋਲੀ ਗੋਲੀ ਮੰਗ ਲਾਂਗੇ, ਖਾ ਲਾਂਗੇ ਇਸ ਤੋਂ। ਅੱਜ ਤਾਂ ਮੇਰੇ ਸਾਲੇ ਦਾ ਅੱਡੇ ਤੇ ਵੀ ਨਹੀਂ ਕੋਈ ਹੈਗਾ ਵੀ ਗੋਲੀ ਗੋਲੀ ਖਾ ਲੇ ਬੰਦਾ। ਉਹੀ ਗੱਲ ਹੈ ਕਿ ਨਾ, ਜਦੋਂ ਆਪਦੇ ਲਵੇ ਹੁੰਦਾ ਫਿਰ ਸਾਰਾ ਕੁਝ ਹੀ ਹੁੰਦਾ। ਹੁਣ ਆਪਦੇ ਲਵੇ ਨਹੀਂ ਕੁਛ, ਕੋਈ ਨਹੀਂ ਆਉਂਦਾ ਹੈਗਾ। ਐਂ ਦਾ ਖਸਮ ਕੋਈ ਨਹੀਂ ਦਿੰਦਾ ਅੱਜ ਤਾਂ ਉਹ ਤੱਕ।
ਰੱਦੀ ਵੇਚ, ਕਵਾੜ ਵੇਚ, ਪਾਟਾ ਪੁਰਾਣਾ ਸਮਾਨ ਵੇਚ।
ਇਹਦਾ ਮਰ ਜਾਂਗੇ ਆਪਾਂ।
ਆ ਦੇ ਹੋਕਾ, ਤੂੰ ਦੇ ਹੋਕਾ ਯਾਰ, ਮੇਰਾ ਤਾਂ ਗਲ ਜਾ ਖਰਾਬ ਹੋਇਆ ਪਿਆ।
ਕਬਾੜੀ ਜੇ ਆਉਂਦੇ ਨਾ ਓਏ, ਪੈਸੇ ਤਾਂ ਆਪਣੇ ਲਵੇ ਹੈ ਨਹੀਂ। ਜੇ ਆਪਾਂ ਇਹਨਾਂ ਨੂੰ ਕੁਝ ਵੇਚ ਦੇ ਘਰੋਂ ਜਾ ਕੇ।
ਵੇਚ ਰੱਦੀ ਵੇਚ ਭਾਈ ਵੇਚ ਨਾ ਮੁੰਡਿਆ।
ਓਏ ਓਰੇ ਓਏ,
ਹਾਂ,
ਵੇਚਣੇ ਨੇ ਕਬਾੜ ਕਬੂੜ ਕੋਈ?
ਉਹ ਕਬਾੜ ਦਾ ਰੇਟ ਦੱਸੋ ਕੀ ਆ ਪਹਿਲਾਂ, ਲੋਹੇ ਦਾ ਰੇਟ ਕੀ ਹੈਗਾ?
ਦੇਖਾ ਕੋਈ ਵੇਚਣਾ।
ਬੋਤਲਾਂ ਤਾਂ ਹੈਗੀਆਂ ਨੇ 45 ਰੁਪਏ ਬਾਈ।
ਬੋਤਲਾਂ?
ਹਾਂ, ਦੂਜੀਆਂ ਲੋ ਉਹਦੀਆਂ ਕੰਚ ਦੀਆਂ।
ਏ
ਅੱਛਾ,
ਹਾਂ ਹਾਂ, ਰਾਬੜ ਦੀਆਂ ਸਸਤੀਆਂ ਨੇ, ਦੇਖ ਲੈ ਜੇ ਹੈਗੀਆਂ ਨੇ ਦਾਰੂ ਦੂਰੂ।
ਲੋਹਾ ਹੈਗਾ ਬਈ 60 ਰੁਪਏ ਕਿਲੋ, ਦੇਖ ਲਾ। ਹਾਂ, ਵਧੀਆ ਰੇਟ ਲਾਉਣਾ ਸਾਰਿਆਂ ਨੂੰ ਅਸੀਂ।
60 ਥੋੜਾ ਰੇਟ ਥੋੜਾ ਵਧਾਓ।
ਉਹ 60 ਕਿ ਤਾਂ ਮਰਜ਼ੀ ਪਤਾ ਕਰ ਲਈ ਯਾਰ।
ਵਾਧੂ ਨੇ।
ਓਏ ਐਂ ਕਰੋ ਓਏ, ਸਾਡੇ ਤੇਲ ਵਾਲਾ ਢੋਲ ਪਿਆ ਜਮਾ ਨਵਾਂ ਗਾ, ਕਿੰਨੇ ਦਾ ਲੈ ਜਾਓਗੇ?
ਅੱਛਾ, ਬਣ ਗਈ ਗੱਲ।
ਬਣ ਗਈ ਗੱਲ ਓਏ।
ਰਾਬੜ ਦਾ, ਪਰ
ਹੈਂ, ਸਸਤਾ
ਰਾਵਣ
ਰਾਬੜ ਦਾ
ਲੱਗੂ ਪਰ ਉਹ ਤਾਂ 5 ਰੁਪਏ, 5
ਸਸਤਾ ਲੱਗੂ ਬਈ ਉਹ ਤਾਂ ਯਾਰ।
ਨਵਾਂ ਹੀ ਆ ਜਮਾ।
ਰੁਪਏ ਘੱਟ ਲੱਗੂ।
ਚੱਲ ਤੈਨੂੰ ਯਾਰ 500 ਦੇ ਦਾਂਗੇ, 500 ਚ ਕਰ
ਲੰਮਾ ਤਾਂ ਹੈਗਾ ਪਰ ਚੱਲ ਦੇਖ ਕੇ ਆਉਂਦੇ ਆ, ਦੇਖ ਆਉਂਦੇ ਆਂਗੇ।
ਬੈਂਗਣ ਬਾਰੇ ਗੱਲ,
ਲਾ। ਓਏ ਆਏ ਉਹ ਭਾਈ ਬਣ ਟਾਈਮ
ਨਾ ਨਾ, ਕਰ ਲਾਂਗੇ ਆ। ਤੜਕੇ ਦੀ ਬੋਣੀ ਨਹੀਂ ਹੋਈ ਯਾਰ।
ਰੇਟ ਲਾ ਢੋਲ ਦਾ, ਨਵਾਂ ਢੋਲ ਆ ਜਮਾ,
ਬੜਾ ਯਾਰ। ਹਾਂ ਵੱਡੇ ਭਾਈ,
ਅੱਛਾ, ਬੌਣੀ ਨਹੀਂ ਬਣੀ ਯਾਰ ਤੜਕੇ ਦੀ।
ਫੇਰ ਵੇਚੂ ਮੈਂ ਤਾਂ।
ਚੱਲ ਆ ਜਾ।
ਚੱਲ 800 ਹੋਰ ਬੋਲ।
ਤਾਂ ਫੇਰ ਖੜਾ ਇਹਨੂੰ ਚੰਗਾ ਚਕਾ ਕੇ
ਆ ਜਾ
ਚੱਲ
ਲਿਆ।
ਚਕਾ ਕੇ
ਚੱਲ,
ਉਰੀ ਖੜਾ ਲਾ, ਏਡੀ ਭੈਣ ਦੀ
ਪੂਰੀ ਖੜਾ ਵਾਲਾ ਬਾਈ।
ਓਏ ਅੰਦਰ ਕੋਈ ਹੋਰ ਪਿਆ ਹੁੰਦਾ ਕਬਾੜ ਦੇਖ ਲਈ।
ਮਸਟੈਂਗ ਓਏ, ਖੜਾ ਦੇ। ਤੇਰਾ ਕੀ ਉਹਦਾ ਕੋ ਚੱਕ ਲਿਆ ਮੈਂ ਅੰਦਰੋਂ।
ਉਹ ਤੈਨੂੰ ਚੱਕਣ ਵਾਲੇ
ਐ ਨਹੀਂ ਚੱਕਦੇ ਬਾਈ,
ਨਵੇਂ ਕੰਮ ਚਲਾਇਆ ਹੋਇਆ ਤੁਸੀਂ,
ਲੱਗਦੇ ਆ ਯਾਰ ਅਸੀਂ।
ਆਪਣਾ ਬਹੁਤ ਪੁਰਾਣਾ ਕੰਮ ਆ ਬਾਈ।
ਪਹਿਲਾਂ ਦੇਖੇ ਤਾਂ ਨਹੀਂ ਕਦੇ। ਚੱਲ ਆ ਜਾ ਢੋਲ ਚਕਾ।
ਐ ਅਸੀਂ ਪਿੰਡ ਹੀ ਅੱਜ
8 ਸਾਲ ਹੋ ਗਏ ਸਾਨੂੰ ਤਾਂ ਕੰਮ ਕਰਦਿਆਂ ਨੂੰ।
ਐਡੀ ਦਾ ਤੇਰੀ ਉਮਰ ਹੀ ਆ ਖਸਮਾ, ਜਮਾ ਨਵਾਂ।
ਢੋਲ ਤਾਂ ਬਾਈ ਹੈਗਾ ਯਾਰ ਤੇਰਾ, ਬਹੁਤ ਵਧੀਆ ਢੋਲ ਆ।
ਅਸੀਂ ਤਾਂ ਕੇਰੀ ਡੀਜ਼ਲ ਲਿਆਂਦਾ ਇਹ ਚ।
ਅੱਛਾ, ਤਾਂ ਹੀ ਤੂੰ ਵੀ ਰੇਤਾ
ਹੋਰ
ਵੇਚਦਾ ਕਰਵਾਇਆ ਜਾ
ਰੂਤਾ ਹੀ ਲੱਗਿਆ ਨਾ ਇਹਦੇ ਤਾਂ।
ਤਾਂ ਜੀ ਲੈ ਕੇ ਕਿਵੇਂ ਆਵਾਂਗੇ ਇਹਨੂੰ?
ਉਹ ਸਾਨੂੰ ਲਿਆਣ ਦੀ ਧਰ ਲਾ ਪਹਿਲਾਂ, ਇਹ ਹੋਰ ਵੀ ਆ।
ਕਰ ਲਾਂਗੇ ਤੇ ਬਸ ਕਰਾ ਤਾਰੇ
ਇਹਦੇ ਕਿੰਨੇ ਦੇਵੋਗੇ?
ਬੋਲ।
800 ਕਿਹਾ, 800, 800 ਦੇ 1 ਰੁਪਿਆ
800 ਰੁਪਏ ਹੈਗਾ ਬਾਈ,
ਰੁਪਿਆ 1000 ਲਊ ਇਹਦਾ, ਚੀਜ਼ ਤੁਹਾਨੂੰ ਇੱਕ ਹੋਰ ਵੀ ਦੇ ਦੂੰ ਜਿਹਦਾ 1000 ਦੇ ਦੋਗੇ।
ਦੇ ਦਾਂਗੇ।
ਦੇ ਫੇਰ ਦਿਖਾ ਬਈ ਚੀਜ਼।
ਗੈਸ ਵਾਲੀ ਢੋਲੀ ਪਈ ਆਗੀ।
1000 ਲੈ ਲੈ ਯਾਰ।
ਉਹ ਭੈਣ 1000 ਦੀ ਤਾਂ ਮੈਂ ਭਰਾ ਕੇ ਲਿਆਇਆ ਤੜਕੇ,
ਓਏ ਪਾਉ
ਉਹ ਪਰ ਹੁਣ ਤੈਨੂੰ ਯਾਰ
1000 ਦਾ ਭਰੀ ਦਾ ਲਊ।
1500 ਰੁਪਏ ਕਰਦਾ ਬਈ ਯਾਰ।
1500 ਕਰ ਲਾ।
2000 ਰੁਪਿਆ ਦੇ ਦੋ, 3000 ਹੈਗਾ, 3000 ਰੁਪਿਆ ਦੇ ਦੋ।
ਹੁਣ ਤੂੰ ਯਾਰ ਵਧੀ ਜਾਂਦਾ, ਇਹ ਤਾਂ ਤੂੰ ਤਾਂ ਵਧੀ ਜਾਂਦਾ ਬਾਈ।
ਬਈ ਬਾਲਾ ਵੱਧ ਹੈ ਇਹਦਾ ਯਾਰ, ਰੇਟ ਬਾਲਾ ਵਧੀਆ ਯਾਰ।
ਇਹ ਤਾਂ ਮੈਂ
1800 ਦੇ ਤੇਰੀ ਨਾ ਮੇਰੀ 1800।
ਇਹਦਾ ਯਾਰ ਮੇਰੀ ਘਰ ਵਾਲੀ ਬਾਲੀ ਬਿਮਾਰ ਆ, ਮੈਂ ਤਾਂ ਉਹਨੂੰ ਦਵਾਈ ਦਵਾਉਣੀ ਆ, ਤਾਂ ਕਰਕੇ ਮਜਬੂਰੀ 'ਚ ਵੇਚ ਦਾਂਗਾ।
ਚਾਹ ਕਰ ਲਾ ਯਾਰ
ਰੁਪਿਆ 3000 ਦੇ ਦੋ, 2500 ਦੀ ਤਾਂ ਉਹ ਖਾਲੀ ਆਉਂਦੀ ਆ ਉਹ।
ਚੱਲ ਕਰ ਲਾ ਯਾਰ 1900,
ਚੱਲ ਟੋਲੀ ਚੱਕ ਕੇ ਲਿਆ।
1900 ਲੈ ਲਾ, ਸਾਡਾ ਵੀ ਗਰੀਬਾਂ ਦਾ ਮਨ
ਲਿਆਵਾਂ
ਹਾਂ, ਚੱਲ ਤੂੰ ਟੋਲੀ ਲੈ ਕੇ ਆ ਯਾਰ।
ਰੱਖ ਯਾਰ।
ਰੁਪਿਆ 3000 ਹੋ ਗਿਆ ਤੁਹਾਡੇ ਕਣੀ, ਮੈਂ ਢੋਲੀ ਲਿਆਉਣਾ ਜਾ ਕੇ।
ਯਾਰ ਤੂੰ ਚੱਲ ਆ ਜਾ, ਕੋਈ ਨਾ, 500 ਦਾ ਕੁਛ ਕੱਟ ਲਾਂਗੇ, ਹੈਗਾ ਹੈਗਾ ਪੈਸਾ ਤਾਂ ਕਰ ਲਾਂਗੇ।
ਹਾਂ
ਆਉਂਦਾ ਹੂੰ ਤਾਂ ਵਧੀਆ ਦਿਹਾੜੀ ਪਈ ਅੱਜ ਆਪਣੀ, ਵਧੀਆ ਬਣ ਗਿਆ।
ਆਹ ਕੌਣ ਨੇ ਸਾਡੇ ਬਾਹਰ ਚ ਖੜੇ ਆ?
ਹੋਰ ਹਾਂ ਤੇ ਵਧੀਆ ਢੋਲ ਤਾਂ ਵਧੀਆ ਪਿਆ ਹਨਾ।
ਸਮਾਨ ਕਿੱਥੋਂ ਲਿਆਂਦਾ?
ਟੁੱਟਾ ਦੇਖ ਲੈ ਕਿਤੇ ਟੁੱਟਾ ਤਾਂ ਨਹੀਂ ਹੋਇਆ।
ਨਾ ਨਾ ਟੁੱਟਿਆ ਨਾ, ਅਸੀਂ ਤਾਂ ਵੀ ਕਬਾੜ
ਕਿਹਦਾ ਕੁਛ ਹੋ ਤੁਸੀਂ?
ਕਬਾੜੀ ਹੈਗੇ ਇਸ ਤਾਂ।
ਖਰੀਦਣ ਆਇਆ।
ਕਿੱਥੋਂ ਖਰੀਦਿਆ ਕਬਾੜ?
ਆਹ ਦੇ ਆਹ ਘਰ ਵਾਲੇ ਨੇ ਕਿਹਾ ਉਹਨੂੰ ਆ ਢੋਲ ਢਾਲ ਜਾ ਦੇ ਕੇ ਗਿਆ।
ਹਾਂ, ਸਾਹਮਣੇ ਘਰ ਵਾਲੇ ਨੇ
ਹੁਣ ਬਾਹਰ ਇੱਕ ਹੋਰ ਚੀਜ਼ ਚੱਕ ਕੇ ਲਿਆਉਂਦਾ ਉਹ।
ਟੋਲੀ ਲੈ ਕੇ ਆਉਂਦਾ ਜੀ ਹੁਣ।
ਅੱਛਾ ਠੀਕ ਆ।
ਹਾਂ, ਕਾ ਤੁਸੀਂ ਨੀ ਵੇਚਣਾ ਕੋਈ ਕਬਾੜ?
ਹੂੰ, ਮੇਰੇ ਪਿਓ ਦੇ ਸਾਲਿਓ ਨਾ, ਤੁਹਾਡੇ ਲੈ ਜੇ ਸ਼ਰਮ ਤੁਹਾਡੀ, ਆਹੀ ਕੰਮ ਜੋਗੇ ਰਹਿ ਗਏ ਤੁਸੀਂ।
ਕੀ ਹੋ ਗਿਆ ਜੀ?
ਹੈ ਉਹੀ ਸਾਡੇ ਤਾਂ ਘਰੇ ਕੋਈ ਚੀਜ਼ ਹੀ ਨਹੀਂ ਵੇਚਣ ਵਾਲੀ।
ਖਰੀਦਿਆ ਜੀ ਉਹਨੇ, ਐ ਨਾ ਲੈ ਕੇ ਜਾ, ਸਾਰੇ ਲੈ ਕੇ ਜਾ।
ਉਹਨੇ ਵੇਚ ਗਿਆ। ਆਏ ਨਹੀਂ ਤੁਸੀਂ ਚੱਕ ਸਕਦੇ ਜੀ, ਆਏ ਨਹੀਂ ਚੱਕ ਸਕਦੇ ਸਾਲੇ ਯਾਰ।
ਮੈਂ ਇਹ ਸਿਰ ਚ ਮਾਰੂੰਗੀ ਚੱਕ ਕੇ, ਟੁੱਟ ਪੈਣਾ ਇਹਨਾਂ ਦੇ, ਮਰੂ ਇਹ ਗਿੱਚੀ ਚ।
ਇਹ ਕਿਹੜੇ ਨੇ ਕਬਾੜ ਕਬੂੜ ਵੇਚਣ ਵਾਲੇ ਯਾਰ ਉਹ? ਹੋਰ ਆਇਆ ਨਹੀਂ ਘੰਟਾ ਆਪਣੇ ਪਾ ਕੇ ਯਾਰ, ਆਪਾਂ ਅੱਗੇ ਦੇਖਦੇ ਆ।
ਖੜ ਜਾ, ਤੇਰੀ ਤਾਂ ਤੇਰੀ ਦੀ ਗਰਦਨ ਮੈਂ ਤੋੜਦੀ ਆਂ ਅੰਦਰ ਜਾ ਕੇ।
ਕਬਾੜ ਵੇਚ ਰੱਦੀ ਵੇਚ।
ਰੱਦੀ ਵੇਚ, ਸਮਾਨ ਵੇਚ।
ਮੇਰੇ ਸਾਲੇ ਦੀ ਹੁਣ ਇਹ ਨਹੀਂ ਪੱਟੀ ਜਾਂਦੀ ਹੈਗੀ ਮੌਕੇ ਤੇ। ਦੇ ਗਈ ਓਏ।
ਮਸ਼ੀਨ ਵੀ ਵੇਚ ਦੇ ਕੱਪੜੇ ਧੋਣ ਵਾਲੀ ਹੈਂ ਸ਼ਰਮ। ਨਿਕਲ ਥੱਲੋਂ।
ਜੀ ਪ੍ਰਾਹੁਣੇ ਆਂਦਾ ਸੀ।
ਮਾਰ ਕੇ ਨਾ ਸਿਰ ਤੇ ਸਿਰ ਪਾੜ ਦੂੰ।
ਤੇਰੀ ਸੌਂ ਲੱਗੇ ਕੰਡ ਭਰਾ ਮੈਨੂੰ।
ਲਾ ਉਹਨੂੰ, ਲਾ ਜਿੱਥੋਂ ਤਾਰੀ ਐ, ਚੱਲ ਖੜਾ ਖੜੋ ਖੜੋ, ਲਾ ਉਹਨੂੰ ਜਿੱਥੋਂ ਤਾਰੀ ਐ, ਚੱਲ ਚੱਲ।
ਮੈਂ ਨਹੀਂ ਨੂੰ
ਕਿੱਥੇ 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 ਲਹੂ ਪੀਤਾ, ਲਹੂ ਪੀਤਾ। ਅੱਗੇ ਤੋਂ ਸਾਰੀਆਂ ਚੀਜ਼ਾਂ ਨੂੰ ਜਿੰਦੇ ਲਾ ਕੇ ਰੱਖਿਆ ਕਰੂ, ਸੁਣ ਗਿਆ ਤੈਨੂੰ? ਚੱਲ ਲਾ ਦੇ ਉਹਨੂੰ ਖੜਾ ਹੋ ਕੇ।
ਕੁੱਟੀ ਪਾਈ। ਮੈਂ ਤਾਂ ਭਰਾ ਕੇ ਲਿਆਉਂਦਾ ਸੀ।
ਨਾ ਰਾਤ ਦਾ ਉਹ ਭਰਾ ਕੇ ਲੈ ਗਿਆ, ਐਡੀ ਛੇਤੀ ਆਪਣੇ ਸਿਲੰਡਰ ਵੀ ਮੁੱਕ ਗਿਆ। ਐਡਾ ਕਿ ਆਪਾਂ ਇੱਥੇ ਦਾਰੂ ਕੱਢੀ ਆ।
ਖਾਲੀ ਲੱਗ ਖਾਲੀ ਲੱਗਿਆ ਮੈਨੂੰ।
ਤੂੰ ਲਾ ਦੇ, ਖੜਾ ਹੋ ਕੇ ਲਾ ਦੇ। ਤਾਂ ਹੀ ਮੈਨੂੰ ਕਹਿੰਦੇ ਸੀ ਵੀ ਬਾਗ ਜਾ, ਬਾਗ ਜਾ, ਕੋਈ ਚੱਕਰ ਨਹੀਂ, ਬਾਗ ਜਾ।
ਮੈਂ ਕਦੋਂ ਗਿਆ? ਭੱਗ ਜਾ।
ਭਾਈ ਜਾ, ਬੀਪੀ ਨਾ ਵਧਾ।
ਆ ਤੇਰਾ ਹੀ ਚੰਗਾ।
ਕਿਉਂ ਮੈਂ ਠੇਕਾ ਲਿਆ ਤਰਾਉਣ ਦਾ? ਜਦੋਂ ਤਾਰ ਕੇ ਵੇਚਣੀ ਤੀ ਉਦੋਂ ਤਾਂ ਦਿਖੀ ਨਹੀਂ, ਉਦੋਂ ਤਾਂ ਦਿਖੀ ਨਹੀਂ, ਉਦੋਂ ਤਾਂ ਦਿਖੀ ਨਹੀਂ ਵੀ ਤਾਰਨੀ, ਉਦੋਂ ਤਾਂ ਦਿਖੀ ਨਹੀਂ।
ਸੱਚੀ ਭਰਾ ਕੇ ਲਿਆਉਂਦਾ। ਚਕਾ ਦੇ ਫਿਰ ਹੁਣ।
ਮੈਥੋਂ ਨਹੀਂ ਤਰਾਈ ਜਾਂਦੀ, ਦਫਾ ਹੋ ਪਰ।
ਓਏ ਰਹਿੰਦੇ ਫਿਰ।
ਚੱਕ ਲੈ ਦੇ, ਢੋਲੀ ਚੱਕੀ ਨਹੀਂ ਜਾਂਦੀ। ਅੱਖੇ ਭਰਾ ਕੇ ਲਿਆਉਂਦਾ ਸੀਗਾ ਮੈਂ। ਕਿੱਥੇ ਲਹੂ ਪੀ ਅਮਲੀ ਵੀ ਨਾ ਕਿਸੇ ਦੇ ਘਰ ਵਾਲਾ ਹੋਵੇ, ਨਪੁੱਤੇ ਦੇ ਨੇ ਲਹੂ ਪੀ ਰੱਖਿਆ, ਨਾ ਮਰਨ ਨਾ ਮੰਜਾ ਦੇਣ ਕੰਜਰ ਕਿਸੇ ਥਾਂ ਦੀ।